शारपुर दे मुकेशिया बिखे हुए एनकाउंटर के रिच कॉन्स्टेबल अमर पाल जो शहीद हो गया शार्पुर पुरी पुरी थे थे। आज़ी। आज़ी सर डेंस्टर शारपुर पुलिस में एनकाउंटर करते थे ऐसे में सर इंटरव्यू आगे आजी हांजी सर रोल हां सर रोल हां सर कल भी चले हुए अगर अब एनकाउंटर हुआ उसको लेकर क्या क्या इनपुट थी पुलिस के पास देखो जेड़ा ਬੰਦਾ ਗੋਲੀਆਂ ਚਲਾਏਗਾ ਲੋਕਾਂ ਨੂੰ ਮਾਰੇਗਾ ਉਹ ਬੰਦਾ ਪੁਲਿਸ ਤੋਂ ਕਾਨੂੰਨ ਤੋਂ बच ਕੇ ਨਹੀਂ ਬਚ ਸਕਦਾ ਕਿੱਥੇ ਵੀ ਜਿਹੜਾ ਕੱਲ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਸਾਡੀ ਜਦੋਂ ਸੀਆਈਏ ਟੀਮ ਇੱਕ ਕ੍ਰਿਮੀਨਲ ਜਿਹੜਾ ਹੈਗਾ ਸੁਖਵਿੰਦਰ ਰਾਣਾ ਜਿਹਨੂੰ ਫੜਨ ਵਾਸਤੇ ਜਦੋਂ ਗਈ ਸੀਗੀ ਸਾਡੀ ਟੀਮ ਕੋਲ ਇਨਫੋਰਮੇਸ਼ਨ ਸੀਗੀ ਕਿ ਇਹਦੇ ਕੋਲ ਇਲੀਗਲ ਵੈਪਨ ਹੈਗਾ ਤੇ ਇਹਨੇ ਪੁਲਿਸ ਟੀਮ ਤੇ ਫਾਇਰ ਕੀਤਾ ਅਨਫੋਰਚੂਨੇਟਲੀ ਸਾਡੇ ਕਾਂਸਟੇਬਲ ਅਮਰਿਤਪਾਲ ਦੀ ਸ਼ਹਾਦਤ ਹੋਈ ਇਹਦੇ ਵਿੱਚ ਤੇ ਕੋਈ ਵੀ ਕ੍ਰਿਮੀਨਲ ਜਿਹੜਾ ਹੈਗਾ ਕਾਨੂੰਨ ਤੋਂ ਭੱਜ ਕੇ ਨਹੀਂ ਜਾ ਸਕਦਾ ਜਦੋਂ ਉਹ ਲੋਕਾਂ ਦੇ ਉੱਪਰ ਕਤਲਨਾਮ ਹਮਲੇ ਕਰੇਗਾ ਲੋਕਾਂ ਨੂੰ ਜਾਨੋਂ ਮਾਰੇਗਾ ਤੇ ਖਾਸ ਤੌਰ ਤੇ ਪੁਲਿਸ ਤੇ ਜਦੋਂ ਜਿਹੜਾ ਹੈਗਾ ਉਹਨੇ ਹਮਲਾ ਕੀਤਾ ਹੈਗਾ ਤੇ ਡੈਫੀਨਿਟਲੀ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਹੈਗੇ ਅਸੀਂ ਕਮਿਟਿਡ ਹਾਂ ਪੰਜਾਬ 'ਚ ਲਾਅ ਐਂਡ ਆਰਡਰ ਪੀਸ ਐਂਡ ਹਾਰਮਨੀ ਮੇਨਟੇਨ ਕਰਨ ਵਾਸਤੇ ਸਾਡੀ ਟੀਮਸ ਕੱਲ ਤੋਂ ਹੀ ਜਿਹੜਾ ਹੈਗਾ ਇਸ ਕ੍ਰਿਮੀਨਲ ਦੀ ਭਾਲ ਚ ਲੱਗੀ ਹੋਈ ਸੀਗੀ ਸਾਡੇ ਸਾਰੇ ਜੀਓ ਚ 6-7 ਸਾਡੇ ਡੀਐਸਪੀਜ਼ 3 ਸਾਡੇ ਐਸਪੀਜ਼ ਸਾਡੀ ਸੀਆਈਏ ਟੀਮ ਸਾਡੇ 6-7 ਐਸਐਚਓਜ਼ ਵਕ ਵਕ ਆਲਮੋਸਟ ਸਾਡੀ ਜਿਹੜੀ ਹੈਗੀ 20 ਟੀਮਾਂ ਜਿਹੜੀ ਇਸ ਚੀਜ਼ ਚ ਇਹਦੀ ਭਾਲ ਚ ਲੱਗੀ ਹੋਈ ਸੀਗੀ ਕਿ ਇਹਨੂੰ ਛੇਤੀ ਤੋਂ ਛੇਤੀ ਫੜ ਕੇ ਕਾਬੂ ਕੀਤਾ ਜਾਵੇ ਤੇ ਕਾਨੂੰਨ ਮੁਤਾਬਿਕ ਸਜ਼ਾ ਦਿਲਾਈ ਜਾਵੇ ਤੇ ਸਪੈਸੀਫਿਕ ਲੀਡ ਸਾਡੇ ਕੋਲੇ ਕੱਲ ਵੀ ਸੀਗੀਆਂ ਜਦੋਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਆ ਪਰ ਆਪਣੇ ਹਾਜੀਪੁਰ ਦੇ ਜੰਗਲਾਂ ਦੇ ਵਿੱਚ ਕਿਸੇ ਬੰਦੇ ਨੇ ਛੱਡਿਆ ਉਧਰ ਉਧਰ ਸਾਡਾ ਕੋਆਰਡੀਨੇਟ ਸਰਚ ਆਪਰੇਸ਼ਨ ਕੱਲ ਚੱਲਦਾ ਰਿਹਾ ਆਜ ਸਾਡੇ ਕੋਲੇ ਲੀਡ ਸੀਗੀ ਕਿ ਕਿਸੇ ਇੱਕ ਬੰਦੇ ਨੇ ਮੋਟਰਸਾਈਕਲ ਤੇ ਬਿਠਾ ਕੇ ਇਹਨੂੰ ਆਪਣੇ ਬੰਗਾਲੇ ਤੋਂ ਆ ਕੇ ਇਧਰ ਪਿੱਛੇ ਜਿਹੜੇ ਪਿੰਡ ਹੈਗੇ ਉੱਥੇ ਇੱਕ ਚੌਰਾਸਤੇ ਤੇ ਛੱਡਿਆ ਹੈਗਾ ਲਗਭਗ ਸਵੇਰੇ 9:30 ਵਜੇ ਉਸ ਤੋਂ ਬਾਅਦ ਸਾਡੇ ਕੋਲੇ ਹੋਰ ਸਪੈਸੀਫਿਕ ਲੀਡ ਆਈ ਲਗਭਗ ਅ ਮੇਰੇ ਖਿਆਲ 5 ਵਜੇ ਦਾ ਟਾਈਮ ਰਿਹਾ ਹੋਵੇਗਾ ਤੇ ਉਦੋਂ ਦੱਸਿਆ ਗਿਆ ਕਿ 2:30 ਵਜੇ ਦੇ ਆਸ-ਪਾਸ ਆ ਬੰਦੇ ਨੇ ਦੇਖਿਆ ਗਿਆ ਪਿੱਛੇ ਖੇਤਾਂ ਦੇ ਵੱਲ ਉਧਰ ਜਿੱਦੜ ਕਾਫੀ ਡੈਂਸ ਫੋਰੈਸਟਾ ਹੈਗਾ ਛੋਟਾ ਤੇ ਅਸੀਂ ਸਾਡੀ ਟੀਮਸ ਨੇ ਆ ਪੂਰਾ ਏਰੀਆ ਜਿੱਥੇ ਇਹਨੂੰ ਛੱਡਿਆ ਗਿਆ ਸੀਗਾ ਸਵੇਰੇ ਉਹਦਾ ਲਗਭਗ 5 ਕਿਲੋਮੀਟਰ ਦਾ ਰੇਡੀਅਸ ਦਾ ਏਰੀਆ ਵਕ ਵਕ ਥਾਵਾਂ ਤੇ ਪੈਟਰੋਲਿੰਗ ਟੀਮਸ ਬਣਾ ਕੇ ਕੋਡਨ ਕੀਤਾ ਵੈ ਸੀਗਾ ਤੇ ਅਸੀਂ ਜਿੱਦਾਂ ਜਿੱਦਾਂ ਮੂਮੈਂਟੀ ਦਾ ਸਾਨੂੰ ਟ੍ਰੇਸ ਹੋ ਰਿਹਾ ਸੀਗਾ ਹਾਲਾਂਕਿ 3-4 ਘੰਟਾ ਡਿਲੇ ਤੋਂ ਚੱਲ ਰਿਹਾ ਸੀਗਾ ਸਾਡਾ ਟਰੈਕਿੰਗ ਬਟ ਸਾਡੀ ਟੀਮਸ ਲੱਗੀ ਹੋਈਆਂ ਅੱਜ ਜਦੋਂ ਸ਼ਾਮ ਨੂੰ ਉਥੇ ਮੇਰੇ ਖਿਆਲ ਲਗਭਗ 6 6 6 6:30 ਵਜੇ ਦਾ ਟਾਈਮ ਰਿਹਾ ਹੈਗਾ ਜਦੋਂ ਸਾਡੀ ਟੀਮ ਇੱਕ ਟੀਮ ਇਸ ਰੋਡ ਤੇ ਪੈਟਰੋਲਿੰਗ ਕਰਦੇ ਵੇ ਆ ਰਹੀ ਸੀਗੀ ਤੇ ਆ ਬੰਦਾ ਇੱਥੇ ਮੇਰੇ ਪਿੱਛੇ ਜਿਹੜੀ ਥਾਂ ਤੁਸੀਂ ਦੇਖ ਰਹੇ ਹੋ ਇਧਰ ਜਿਹੜਾ ਹੈਗਾ ਇਹਨਾਂ ਨੂੰ ਲੋਕੇਟ ਹੋਇਆ ਪੁਲਿਸ ਟੀਮ ਨੂੰ ਦੇਖਦੇ ਵੇ ਸਿੱਧਾ ਹੀ ਇਸਨੇ ਮਤਲਬ ਇਹਦੀ ਡੇਰਿੰਗ ਤੁਸੀਂ ਦੇਖੋ ਕਿ ਇਹਨੇ ਪੁਲਿਸ ਟੀਮ ਨੂੰ ਫੇਰ ਦੇਖਦੇ ਵੇ ਕੱਲ ਇਹਨੇ ਇੱਕ ਕ੍ਰਾਈਮ ਕਮਿਟ ਕੀਤਾ ਹੈਗਾ ਤੇ ਫੇਰ ਇਹਨੇ ਪੁਲਿਸ ਟੀਮ ਵੱਲ ਵੈਪਨ ਕਰਕੇ ਫਾਇਰ ਕੀਤਾ ਇਮੀਡੀਏਟਲੀ ਸਾਡੀ ਟੀਮਸ ਕਿਉਂਕਿ ਰੈਡੀ ਸੀਗੀਆਂ ਪ੍ਰੋਪਰਲੀ ਆਲਰੇਡੀ ਇਹਦੀ ਬਹਾਲ ਚੱਲ ਰਹੀ ਸੀਗੀ ਉਹਨਾਂ ਨੇ ਰਿਟੇਲੀਏਟ ਕੀਤਾ ਆ ਬੰਦੇ ਨੇ ਐਸਕੇਪ ਕਰਦੇ ਹੋਏ ਜਿਹੜਾ ਹੈਗਾ ਪਿੱਛੇ ਜਾ ਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਫਿਰ ਫਾਇਰ ਕੀਤਾ ਤੇ ਅਲਟੀਮੇਟਲੀ ਸਾਡੀ ਟੀਮ ਨੇ ਜਿਹੜਾ ਹੈਗਾ ਰਿਟੇਲੀਏਟ ਕਰਦੇ ਹੋਏ ਐਕਸਚੇਂਜ ਆਫ ਫਾਇਰ ਚ ਜਿਹੜਾ ਇਹ ਤੇ ਬੁਲੇਟ ਇੰਜਰੀਜ਼ ਹੋਈ ਤੇ ਜਦੋਂ ਐਗਜ਼ਾਮਨ ਕੀਤਾ ਗਿਆ ਤੇ ਆ ਫਿਰ ਮੌਕੇ ਤੇ ਡੈੱਡ ਪਾਇਆ ਗਿਆ ਤੇ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਇਸ ਤਰੀਕੇ ਤੇ ਹੀਨਸ ਕ੍ਰਾਈਮ ਨੂੰ ਕਮਿਟ ਕਰੇਗਾ ਤੇ ਉਹ ਕਾਨੂੰਨ ਦੇ ਜਿਹੜੇ ਹੈਗੇ ਸਿਕੰਜੇ ਤੋਂ ਬਾਹਰ ਬਚ ਕੇ ਜਾ ਸਕਦਾ ਪੋਸੀਬਲ ਨਹੀਂ ਹੈਗਾ ਸਾਡੇ ਟੀਮਸ ਨੇ ਬੜਾ ਚੰਗਾ ਕੰਮ ਕਰਦੇ ਵੇ ਸਾਡੇ ਸਾਰੀ ਟੀਮਾਂ ਇਨਫੈਕਟਰ ਸਾਰੇ ਅਸੀਂ ਲੱਗੇ ਹੋਏ ਹੈਗੇ ਤੇ ਸਾਰਿਆਂ ਨੇ ਜਿਹੜਾ 24 ਘੰਟੇ ਜਿਹੜੇ ਹੈਗੇ ਉਹ ਲਗਭਗ ਸਾਨੂੰ ਕ੍ਰਾਈਮ ਕਮਿਟ ਹੋਣ ਤੋਂ ਬਾਅਦ ਇਹਨੂੰ ਟ੍ਰੇਸ ਕਰਨ ਚ ਲੱਗੇ ਹੈਗੇ ਤੇ ਚਲੋ ਮਤਲਬ ਡੈਥ ਹੋਣਾ ਜਿਹੜਾ ਹੈਗਾ ਉਹ ਇੱਕ ਡਿਫਰੈਂਟ ਗੱਲ ਹੈਗੀ ਬਟ ਅਸੀਂ ਇਹਨੂੰ ਟ੍ਰੇਸ ਕੀਤਾ ਤੇ ਐਕਸਚੇਂਜ ਆਫ ਫਾਇਰ ਤੇ ਇਹਨੇ ਸਾਨੂੰ ਚੈਲੰਜ ਕੀਤਾ ਤੇ ਅਲਟੀਮੇਟਲੀ ਉਹ ਆਪਣੇ ਐਕਟ ਵਾਸਤੇ ਰਿਸਪੋਨਸਿਬਲ ਹੈਗਾ ਕਿੰਨੇ ਲੋਕ ਸੀਗੇ ਸਾਰੇ ਕਿੱਥੇ ਅੱਜ ਸਰ ਬਾਈਕ ਤੇ ਜਿਵੇਂ ਸੀਸੀਟੀਵੀ ਫੁਟੇਜ ਵੀ ਚੱਲ ਰਹੀ ਆ ਦੋ ਲੋਕ ਨਹੀਂ ਆ ਦੋ ਲੋਕ ਮੈਂ ਫੁਟੇਜ ਤੁਹਾਨੂੰ ਸ਼ੇਅਰ ਕੀਤੀ ਕਿ ਦੋ ਲੋਕ ਜਿਹੜੇ ਹੈਗੇ ਉਹ ਇੱਥੇ ਹੀ ਜਿਹੜਾ ਪੈਟਰੋਲ ਪੰਪ ਹੈਗਾ ਪਿੱਛੇ ਇਸ ਪੈਟਰੋਲ ਪੰਪ ਤੇ ਇੱਕ ਮੁੰਡਾ ਹੈਗਾ ਜਿਹੜਾ ਇੱਥੇ ਇਹਦਾ ਆਰਨ ਆਰਨ ਸ਼ਾਪ ਤੇ ਕੰਮ ਕਰਦਾ ਉਹਨੂੰ ਲੈ ਕੇ ਉਹਦਾ ਮੋਟਰਸਾਈਕਲ ਲੈ ਕੇ ਆ ਪੈਟਰੋਲ ਪੰਪ ਤੇ 200 ਰੁਪਏ ਦਾ ਪੈਟਰੋਲ ਪਵਾ ਕੇ ਫਿਰ ਉਹ ਮੈਂ ਤੁਹਾਨੂੰ ਦੱਸਿਆ ਜਿਹੜਾ ਚੌਰਾਸਤੇ ਤੇ ਉੱਥੇ ਇਹਨੇ ਉਹਨੇ ਮੁੰਡੇ ਨੇ ਡ੍ਰੌਪ ਕੀਤਾ ਹਾਲਾਂਕਿ ਉਹ ਇਸਦੇ ਕੰਮ ਤੇ ਉਹਨਾਂ ਜਸਟ ਨੇ ਕਿਹਾ ਕਿ ਮੈਨੂੰ ਉਹ ਡ੍ਰੌਪ ਕਰਕੇ ਆ ਤੇ ਉਹ ਡ੍ਰੌਪ ਕੀਤਾ ਉਹਨੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਨ ਫੁੱਟੀ ਸੀਗਾ ਜਿਹੜਾ ਡਿਫਰੈਂਟ ਡਿਫਰੈਂਟ ਉਹ ਖੇਤਾਂ ਵੱਲੋਂ ਹੋ ਕੇ ਤੇ ਪਿਆਲਿਆਂ ਚੋਂ ਹੋ ਕੇ ਤੇ ਮੂਵ ਕਰ ਰਿਹਾ ਸੀਗਾ ਫਿਰ ਇਹਨੂੰ ਕਿਸੇ ਇੱਕ ਬੰਦੇ ਨੇ ਲੋਕੇਟ ਕੀਤਾ ਜਿੱਥੇ ਇਹਨੇ ਜਰਦਾ ਤੇ ਪਾਨ ਬੀੜੀ ਜਿਹੜੀ ਹੈਗੀ ਉਹ ਡਿਮਾਂਡ ਕੀਤੀ ਕਿਸੇ ਬੰਦੇ ਤੋਂ ਉਹ ਜਦੋਂ ਸਾਡੇ ਕੋਲ ਇਨਫਾਰਮੇਸ਼ਨ ਆਈ ਸਾਡੀ ਟੀਮ ਸੋ ਆਲਰੇਡੀ ਲੋਕੇਟ ਕਰ ਰਹੀ ਸੀਗੇ ਇਹਨੂੰ ਤੇ ਆ ਜਿਹੜਾ ਹਾਦਸਾ ਵਾਪਰਿਆ ਜਿਹੜਾ ਐਕਸਚੇਂਜ ਆਫ ਫਾਇਰ ਹੋਇਆ ਤੇ ਐਕਸਚੇਂਜ ਆਫ ਫਾਇਰ ਚ ਜਿਹੜਾ ਹੈਗਾ ਸਰ ਵੈਪਨ ਕਿੰਨੇ ਗੇਸਰੇ ਸੀਗੇ ਤੇ ਤੋਂ ਕਿੰਨੇ ਜਿਹੜਾ ਵੈਪਨ ਹੈਗਾ ਇਹਦਾ ਔਨ ਦਾ ਸਪੌਟ ਹੀ ਹੈਗਾ ਉੱਥੇ ਕ੍ਰਾਈਮ ਸੀਨ ਤੇ ਹੈਗਾ ਕ੍ਰਾਈਮ ਸੀਨ ਪ੍ਰਿਜ਼ਰਵਡ ਹੈਗਾ ਸਾਡੀ ਐਫਐਸਐਲ ਟੀਮ ਆਏਗੀ ਸਾਰਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਏਗਾ ਉਸ ਦੇ ਮੁਤਾਬਿਕ ਜਿਹੜਾ ਸਟੈਂਡਰਡ ਪ੍ਰੋਟੋਕੋਲ ਜਿਹੜੇ ਹੈਗੇ ਸਾਡੇ ਉਹਦੇ ਮੁਤਾਬਿਕ ਇਨਵੈਸਟੀਗੇਸ਼ਨ ਕਰਿਆ ਹੋਇਆ ਕੱਲ ਕੱਲ ਸਭ ਨੂੰ ਇਹ ਸਾਰਾ ਕੁਝ ਹੀ ਕਰਕੇ ਭੁੱਜਿਆ ਕੱਲ ਕੀ ਸਿਚੁਏਸ਼ਨ ਸੀ ਕਿਵੇਂ ਉਹ ਸੀਨ ਜਿਹੜਾ ਉਹ ਕ੍ਰੀਏਟ ਹੋਇਆ ਕਿਵੇਂ ਇੱਕ ਜਿਹੜੀ ਜਵਾਨ ਦੀ ਸ਼ਹਾਦਤ ਹੋਈ ਹੈ ਕੱਲ ਕੀ ਸਿਚੁਏਸ਼ਨ ਸੀ ਸਰ ਉੱਥੇ ਕਿਵੇਂ ਕੱਲ ਜਦੋਂ ਸਾਡੀ ਟੀਮ ਗਈ ਹੈਗੀ ਰੇਡ ਪਰਟੀਕুলਰ ਇਨਫੋਰਮੇਸ਼ਨ ਤੇ ਸਾਡੀ ਟੀਮ ਗਈ ਹੈਗੀ ਇਨ ਬਿਟਵੀਨ ਜਿਹੜਾ ਇਹਦੇ ਘਰੀ ਰੇਟ ਕਰਨ ਸਾਡੀ ਟੀਮ ਜਾ ਰਹੀ ਹੈਗੀ ਸਾਡੀ ਟੀਮ ਨੇ ਇਹਨੂੰ ਰਸਤੇ 'ਚ ਘਰ ਤੋਂ ਪਹਿਲਾਂ ਹੀ ਇਹਨੂੰ ਇੰਟਰਸੈਪਟ ਕੀਤਾ ਤੇ ਉੱਥੇ ਸਾਡੀ ਟੀਮ ਨੇ ਦੋ ਮੁਲਾਜ਼ਮਾਂ ਨੇ ਉਤਰ ਕੇ ਇਮੀਡੀਟਲੀ ਉਹਦੇ ਰੈਸਡੈਂਟ ਦੇ ਟ੍ਰਾਈ ਟੂ ਐਪਰੀਹੈਂਡ ਹਿਮ ਤੇ ਉਹ ਜਦੋਂ ਐਪਰੀਹੈਂਡ ਕਰਨ ਵਾਸਤੇ ਉਹਦੇ ਵੱਲ ਵੱਢੀ ਰਹੇ ਸੀਗੇ ਕਿਉਂਕਿ ਆ ਬੰਦਾ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ 8 ਐਫਆਈਆਰ ਇੱਤੇ ਪਹਿਲਾਂ ਤੋਂ ਦਰਜ ਹੈਗੇ ਜਿਦੇ ਵਿੱਚ ਮਰਡਰ ਦੇ ਐਫਆਈਆਰ ਅਟੈਂਪਟ ਟੂ ਮਰਡਰ ਦੇ ਐਫਆਈਆਰ ਲੂਟ ਤੇ ਰੋਬਰੀ ਦੇ ਐਫਆਈਆਰ ਲੜਾਈ ਝਗੜੇ ਦੇ ਨਾਰਕੋਟਿਕਸ ਦੇ ਇਲੈਗਲ ਆਮਸ ਦੇ ਐਫਆਈਆਰ ਇੱਤੇ ਪਹਿਲਾਂ ਤੋਂ ਹੈਗੇ ਦਰ ਤੇ ਉਹ ਇਹਨੇ ਇਮੀਡੀਏਟਲੀ ਰਿਟੇਲੀਏਟ ਕਰਦੇ ਵੇ ਸਾਡੀ ਟੀਮ ਨੂੰ ਈਵਨ ਮਤਲਬ ਮੌਕਾ ਨਹੀਂ ਮਿਲਿਆ ਰਿਸਪੌਂਡ ਕਰਨ ਦਾ ਤੇ ਇਹਨੇ ਪਹਿਲਾਂ ਫਾਇਰ ਕਰਤਾ ਸਾਡੀ ਟੀਮ ਤੇ ਤੇ ਇਹਦੇ ਕਰਕੇ ਜਿਹੜਾ ਹੈਗਾ ਉਹ ਸਾਡੇ ਮੁਲਾਜ਼ਮ ਦੀ ਸ਼ਹਾਦਤ ਹੋਈ ਤੇ ਫਿਰ ਦੂਜੇ ਮੁਲਾਜ਼ਮ ਤੇ ਵੀ ਨੇ ਫਾਇਰ ਕੀਤਾ ਲੱਕੀਲੀ ਹੀ ਗੋਟ ਸੇਵ ਤੇ ਫਿਰ ਉਹਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਬਟ ਕਿਉਂਕਿ ਇੱਕ ਮੁਲਾਜ਼ਮ ਸਾਡਾ ਆਲਰੇਡੀ ਕ੍ਰਿਟੀਕਲ ਸੀਗਾ ਉਹਨੂੰ ਇਮੀਡੀਏਟ ਫਰਸਟ ایڈ ਤੇ ਹਸਪੀਟਲ ਲੈ ਕੇ ਜਾਣਾ ਜ਼ਰੂਰੀ ਸੀਗਾ ਤੇ ਉਹਨੇ ਇਹਦਾ ਪਿੱਛਾ ਛੱਡਦੇ ਵੇ ਉੱਥੇ ਉਹ ਹਸਪੀਟਲ ਲੈ ਕੇ ਰਸ਼ ਕੀਤਾ ਸੀ ਅਨਫੋਰਚਨਟਲੀ ਵੀ ਕੁਡ ਨੋਟ ਸੇਵ ਹਿਮ ਤੋ ਕੰਬਾਤ ਜਿਹੜਾ ਹੈਗਾ ਅਸੀਂ ਫੇਰ ਇਹਦੇ ਪਿੱਛੇ ਲੱਗੇ ਜਿਵੇਂ ਲਗਾਤਾਰ ਭੱਜ ਰਿਹਾ ਸੀਗਾ ਕਿਸੇ ਕਿਸ ਗੈਂਗ ਦੇ ਨਾਲ ਕੋਈ ਇਹਦਾ ਕਨੈਕਸ਼ਨ ਸਾਹਮਣੇ ਆਇਆ ਹੁਣ ਤੱਕ ਕੋਈ ਨਹੀਂ ਮਦਦ ਕਰ ਰਿਹਾ ਸੀ ਕਿਵੇਂ ਇੱਕ ਦੂਕੇ ਜਾ ਰਿਹਾ ਸੀ ਨਹੀਂ ਜੀ ਇਹਦਾ ਹਾਲੇ ਤੱਕ ਕਿਸੇ ਵੀ ਕਿਸੇ ਵੀ ਤਰੀਕੇ ਦੀ ਗੈਂਗ ਦੇ ਨਾਲ ਕੋਈ ਸੰਬੰਧ ਜੜਾ ਨਹੀਂ ਹੈਗਾ ਬਟ ਯੈਸ ਇਜ਼ ਹਾਰਡ ਕੋਰ ਕ੍ਰਾਈਮਨਲ ਕਿਉਂਕਿ ਤੁਸੀਂ ਦੇਖ ਰਹੇ ਹੋ ਇਹਦਾ ਆਰਟੀ ਐਫ ਆਈ ਆਰ ਇੱਤੇ ਪਹਿਲਾਂ ਤੋਂ ਦਰਜ ਹੈਗੇ ਮਰਡਰ ਦਾ ਐਫ ਆਈ ਆਰ ਕੱਲ ਏਕ ਹੋਰ ਦਰਜ ਕੀਤਾ ਦੋ ਪਰਚੇ ਟੋਟਲ ਕੱਲ ਵਾਲੇ ਨੂੰ ਮਿਲਾ ਕੇ ਮਰਡਰ ਦੇ ਦੋ ਐਫ ਆਈ ਆਰ ਅਟੈਂਪਟ ਟੂ ਮਰਡਰ ਤੇ ਉਸ ਤੋਂ ਇਲਾਵਾ ਨਾਰਕ robbery ਦੇ ਐਫਆਈਆਰ ਤੇ ਲੜਾਈ ਝਗੜੇ ਦੇ ਤੇ ਇਲੀਗਲ ਆ Arms ਦੇ ਐਫਆਈਆਰ ਇੱਤੇ ਹੈਗੇ ਠੀਕ ਹੈ ਠੀਕ ਹੈ ਥੈਂਕ ਯੂ